ਇਹ ਤੇ ਕਿਵੇਂ ਬੈਠਿਆ ਜਾਊਗਾ?
ਉਹ ਬੈਠਾ ਜਾਊ ਸੌਰਗੇ, ਤੁਸੀਂ ਤਾਂ ਉਹ ਕਰੀ ਜਾਂਦੇ ਹੋ ਜਮਾ, ਤਾਂ ਹੀ ਤਾਂ ਤੁਹਾਡੇ ਧਰਨ ਪੈਂਦੀ ਐ।
ਓਹੋ,
ਇੱਕ ਗਿੱਲਾ ਸੁੱਕਾ ਚੱਬੀ ਜਾਇਆ ਕਰੋ ਮਾਲ।
ਹੁਣ ਸ਼ਾਂਤੀ ਜੀ ਆ ਗਈ।
ਸ਼ਾਂਤੀ ਆ ਗਈ।
ਹੋਰ ਧਰਨੇ ਜੀ ਕਢਾ ਕੇ ਇੱਕ ਵਾਰੀ ਹੋਰ ਲੈ ਜੂੰਗੀ ਹਨਾ ਕਢਾ ਕੇ।
ਮੈਂ ਤਾਂ ਕਹਿੰਦਾ ਤੈਨੂੰ 10-15 ਦਿਨ ਲਗਾਤਾਰ ਆਉਣਾ ਪਊਗਾ।
ਇੰਨੇ ਦਿਨ ਨਹੀਂ ਲਗਾਤਾਰ ਮੈਂ ਆ ਸਕਦੀ। ਮੇਰੇ ਕੇਰਾਂ ਮੈਂ ਕਢਾ ਲਈ 15-20 ਮਿੰਟ, ਚੱਲ ਮੈਂ ਹੋਰ ਬਹਿ ਜਾਂਦੀ ਆ ਤੇਰੇ ਕੋਲੇ।
ਫੇਰ ਤੇ ਫਿਰ ਧਰਨ ਆਇਆ ਨਾ।
ਚੱਲ ਜਾਂਦੀ ਜਾਂਦੀ ਹੋਰ ਕਢਾ ਜੂ ਧਰਨੇ, ਇੱਥੋਂ ਮੈਨੂੰ ਬੋਚ ਕੇ ਤੂੰ ਹੱਥ ਫੜ ਕੇ ਲੰਘਾ ਦੇ।
ਨਿਗਾਹ ਦੂੰ, ਨਿਗਾਹ ਦੂੰ ਭਾਈ, ਕੋਈ ਨੀ।
ਕਿਤੇ ਉਖਲੀ ਚ ਮੇਰਾ ਵੱਜੇ ਪੈਰ, ਫੇਰ ਡਿੱਗ ਜਵੇ ਉੱਥੇ।
ਫਿਰ ਤਾਂ ਆਹੀ ਤਾਂ ਕਹਿਣਾ, ਜੇ ਤੇਰੀ ਧਰਨ ਸਮਾਰ ਕੇ ਨਿਕਲ ਗਈ ਹੁਣ ਫੇਰ ਤੇਰੀ ਮੁੜ ਕੇ ਧਰਨ ਨਹੀਂ ਪੈਂਦੀ।
ਆਇਆ ਕਰ, ਇਹਦੇ ਉੱਤੇ ਦੀ ਨਾ ਉਹ ਬਣਾ ਲਾ, ਪੁਲੀ ਜੀ ਬਣਾ ਲਾ।
ਭੁੱਲ ਜਾ। ਉਹ ਭਾਈ ਐਂ ਨਾ ਫਿਰ ਮੈਨੂੰ ਇਹ ਤਾਂ ਜਾਣ ਕੇ ਰੱਖਿਆ ਗਿਆ ਤੇ ਰੋਗ ਦਾ ਪੱਕਾ ਪਤਾ ਲੱਗ ਜਾਂਦਾ। ਹੁਣ ਜਿਹਦੇ ਨਹੀਂ ਧਰਨ ਪੈਂਦੀ ਉਹ ਐਂ ਆਰਾਮ ਨਾਲ ਟੱਪ ਜਾਂਦੀ ਹੈ।
ਹਾਂ
ਹੁਣ ਜਿੱਦੇ ਤੇਰੇ ਪੈਣੋਂ ਹਟ ਗਈ, ਉਹਦੇ ਤੂੰ ਛਾਲ ਮਾਰ ਕੇ ਟੱਪਿਆ ਕਰੇਂਗੀ ਤੇ ਬਾਬੇ ਨੂੰ ਵੀ ਪੱਕੀ ਤਸੱਲੀ ਹੋ ਜੂਗੀ ਹੁਣ ਇਹ ਧਰਨ ਹਟ ਗਈ।
ਹਾਂ, ਠੀਕ। ਫਿਰ ਹੁਣ ਕਿੰਨੇ ਕੁ ਵਜੇ, ਹੁਣ ਕਿੰਨੇ ਕੁ ਟਾਈਮ ਨੂੰ ਕੱਢੇਗਾ?
ਤੇਰੇ ਕੱਢ ਹੁਣ ਕੱਢ ਦਾਂਗੇ, 5 ਮਿੰਟ ਹੋਰ ਖੜ ਜਾ।
5 ਮਿੰਟਾਂ ਬਾਅਦ ਕੱਢੇਗਾ?
ਹਾਂ, 5 ਮਿੰਟਾਂ ਬਾਅਦ ਦੁਬਾਰੇ ਧਰਨ ਕੱਢੂੰਗਾ। ਐ ਫਿਰ ਭਾਈ ਉਹ ਸਮਾਨ ਨੂੰ ਮਤਲਬ ਉਹ
ਦਵਾਈ ਦਵੂਈ ਵੀ ਦੇਂਗਾ ਨਾਲ ਫਿਰ?
ਦਵਾਈ ਤਾਂ ਭਾਈ ਉਹ ਨਾ ਜਿਹੜਾ ਉਹ ਆਗਾ ਉਹ ਅੰਦਰ ਹੀ ਧਰੀ ਜਾਂਦੀ ਹੈ, ਬਾਅਦ ਚ ਕੰਮ ਕਰਦੀ ਹੈ।
ਧਰੀ ਤਾਂ ਹੈ ਨਹੀਂ ਫਿਰ ਤੂੰ ਫਿਰ ਦਵਾਈ।
ਉਹ ਦਵਾਈ ਐ ਨਹੀਂ ਨਾ ਭਾਈ, ਪਤਾ ਨਹੀਂ ਲੱਗਦਾ ਹੁਣ ਵੀ ਦਵਾਈ ਕਿੱਥੋਂ ਅੰਦਰ ਟੱਪ ਗਈ ਐ।
ਹੁਣ ਧਰਦੀ ਫਿਰ।
ਇਹ ਨਾੜਾਂ ਰਾਹੀਂ ਅੰਦਰ ਜਾਂਦੀ ਹੈ, ਐ ਮਾਲਸ਼ ਕਰਦੇ ਆ ਪੈਰੋਂ, ਉਹ ਇੱਕ ਲੱਤ ਵੱਜਦੀ ਆ।
ਆਇਆ ਕਰੀ ਫਿਰ ਹੁਣ ਧਰਦੀ ਫਿਰ। ਘਰੇ ਕੰਮ ਕਾਰੋਬਾਰ ਦਾ ਤੈਨੂੰ ਪਤਾ, ਕੰਮ ਘਰੇ ਬਾਹਲਾ ਗਾ, ਡੰਗਰਾਂ ਪਸ਼ੂਆਂ ਦਾ, ਜਵਾਕਾਂ ਦਾ, ਫਿਰ ਝਾੜੂ ਪੋਚੇ ਦਾ, ਗੋਹੇ ਕੂੜੇ ਦਾ, ਕਿਉਂਕਿ ਮੈਂ ਇਕੱਲੀ ਜਾਣੀ ਕਰਨ ਵਾਲੀ ਆ, ਜਵਾਕ ਛੋਟੇ ਨੇ।
ਓਹੋ ਸੌਰਗੇ, ਕੰਮ ਤਾਂ ਹਰੇਕ ਦੀ ਘਰੇ ਇਹੀ ਹਾਲ ਹੈ। ਕੰਮ ਕੁੰਮ ਨਾਲ ਨਹੀਂ ਹੁੰਦਾ ਹੁੰਦਾ ਕੁਛ। ਕੰਮ ਕਾਰ ਤਾਂ ਹੁਣ ਅੱਗੇ ਕਿਹੜਾ ਪਹਿਲਾਂ ਬੁੜੀਆਂ ਕੰਮ ਨਹੀਂ ਕਰਦੀਆਂ ਸੀ।
ਪਹਿਲਾਂ ਵਾਲੀ ਗੱਲ ਕੁਛ ਹੋਰ ਆ ਗਈ, ਹੁਣ ਗੱਲ ਕੁਛ ਹੋਰ ਆ।
ਮੈਂ ਕਿਹਾ ਤੁਹਾਡੇ ਧਰਨੀ ਮਾਰ ਕੇ ਨਿਕਲੀ, ਹੁਣ ਰੌਲਾ ਤੇ ਇਹ ਹੈ।
ਤੂੰ ਹੁਣ ਕੱਢਦੀ।
ਆ ਹੁਣ ਕੋਈ 5 ਮਿੰਟ ਖੜ ਜਾ, ਦੁਬਾਰੇ ਕੱਢ ਕੇ ਤੋਰੂ ਧਰਨ ਪਈ ਤੇਰੀ।
5 ਮਿੰਟ ਮੈਂ ਤਾਂ ਬੈਠੀ ਆ, ਕੋਈ ਨਾ।
ਐ ਵੀ ਲਗਾਤਾਰ ਇੱਕ ਲੱਤ ਧਰਨ ਵੀ ਨਹੀਂ ਨਿਕਲਦੀ, ਨਾੜਾਂ ਹਜੇ ਢਿੱਲੀਆਂ ਹੋਈਆਂ ਪਈਆਂ ਨੇ।
ਨਹੀਂ, ਹੁਣ ਤਾਂ ਫਰਕ ਜਿਹਾ ਤਾਂ ਪੈ ਗਿਆ।
ਫਰਕ ਪਊ ਕਿਵੇਂ ਨਹੀਂ
ਪਹਿਲਾਂ ਤਾਂ ਮੈਂ ਆਈ ਹੈਗੀ ਚਾਕੂ ਵਾਂਗੂ ਇਕੱਠੀ ਹੋਈ ਕੇ, ਢਿੱਡ ਮੇਰਾ ਐਂ ਪਿਆ ਸੀ, ਆਕੜਿਆ ਜਾਕੜਿਆ ਪਿਆ ਸੀ, ਪੋਲਾ ਪੋਲਾ ਰੂੰ ਵਰਗਾ ਹੋ ਗਿਆ ਹੁਣ ਢਿੱਡ ਮਿਲਾ ਕੇ।
ਫੇਰ। ਉਹ ਫਿਰ ਭਾਈ ਜਦੋਂ ਐ ਅੰਦਰ ਐ ਉਹ ਮੰਨ ਲਾ ਵੀ ਹੱਥ ਫਿਰਿਆ ਇਸ ਮਾਰ ਕੇ ਐ ਪੋਲਾ ਪੋਲਾ ਐ ਗਿਆ, ਉਹ ਨਾੜਾਂ ਸਾਰੀਆਂ ਸਾਰੀਆਂ ਸਾਰਾਂ ਖੁੱਲ ਗਈਆਂ, ਉਹ ਜਮਾ ਗੁੱਸਾ ਹੋ ਕੇ ਵੱਜਿਆ ਪਿਆ ਸੀ।
ਹਾਂ
ਬਾਕੀ ਉਹ ਦਵਾਈ ਕੰਮ ਕਰ ਗਈ ਜਾ ਕੇ ਅੰਦਰ।
ਹਾਂ, ਫਿਰ ਹੁਣ ਕੱਢਦੀ ਦੁਬਾਰੋਂ, ਫਿਰ ਮੈਂ ਵਗ ਜੂੰਗੀ ਫਿਰ ਟਾਈਮ ਨਾਲ, ਕਿਉਂਕਿ ਇੱਕ ਤਾਂ ਸਿਖਰ ਦੁਪਹਿਰਾ ਹੋਇਆ ਪਿਆ।
2 ਮਿੰਟ ਖੜ ਜਾਓ ਭਾਈ, ਕੋਈ ਨਹੀਂ, 2 ਕੁ ਮਿੰਟ ਖੜ ਜਾਓ, ਕੋਈ ਨੀ ਕੱਢਣਾ ਭਾਈ। ਐ ਫਿਰ ਇਹ ਨਾੜਾਂ ਤੇਰੀਆਂ ਹੁਣ ਗਰਮਾਇਸ਼ ਆ ਨਾ, ਫਿਰ ਦੁਬਾਰੇ ਦੁਬਾਰੇ ਨਾ ਵਲ ਖਾ ਜਾਣਾ।
ਅੱਛਾ,
ਇਹ ਤਾਂ ਵੀ ਕੱਦੂ ਦੇ ਧਰਨ ਮੰਨਦੀਆਂ, ਜਿਹੜੀ ਜਿਹੜੀ ਧਰਨ ਕਢਾ ਲਈ ਮੁੜ ਕੇ ਧਰਨ ਨਹੀਂ ਪੈਂਦੀ ਉਹਦੇ।
ਠੀਕ।
ਬਸ 4-3 ਮਿੰਟ ਹੋਰ ਖੜ ਜਾਓ। ਬਸ ਧਰਨ ਕਢਾ ਕੇ ਤੇ ਬਸ ਤੂੰ ਐਂ ਟੱਪ ਜੀ ਪਈ, ਫਿਰ ਬੈਠੀ ਵੀ ਨਾ।
ਕਿੱਧਰ ਆਈ ਲੰਘ ਜੂੰਗੀ ਇੱਧਰ ਦੀ।
ਆਹ ਪਹੀ ਪਹੀ ਲੰਘ ਜੀ।
ਹੋਰ ਇੱਧਰ ਤਾਂ ਫੇਰ ਮੇਰੇ ਪੈ ਜੂਗੀ।
ਇੱਥੇ ਭਈ ਮੇਰੀ ਗੱਲ ਹੁਣ, ਇੱਥੇ ਰੰਗਾ ਫਿਰਦਾ ਹੋਊ, ਸੁੱਖਾ ਫਿਰਦਾ ਹੋਊਗਾ, ਉਹਨਾਂ ਦੇ ਡੱਕੇ ਚੜ ਜੀ, ਉਹ ਵੀ ਆਖਣਗੇ ਅਸੀਂ ਧਰਨ ਜਾਣਦਾ, ਡੱਕਾ ਨਹੀਂ ਜਾਣਦਾ, ਉਹ ਤਾਂ ਤੈਨੂੰ ਜਮਾ।
ਵੇ ਪਤਾ ਮੈਨੂੰ।
ਉਹ ਤਾਂ ਤੇਰਾ ਢੂਹਾ ਵੀ ਦੁਖਣ ਲਾ ਦੇਣਗੇ।
ਵੀ ਇਹ ਤਾਂ ਠਰਕੀ ਨੇ ਰੰਗਾ ਤੇ ਆਹ ਸੁੱਖਾ।
ਹਾਂ, ਉਹ ਤਾਂ ਢੂਹਾ ਵੀ ਦੁਖਣ ਲਾ ਦੇਣਗੇ ਤੇਰਾ।
ਵੇ ਇਹ ਤਾਂ ਇੱਕ ਦਿਨ ਭੂਰੋ ਨੂੰ ਦੋਨੇ ਲਈ ਫਿਰਦੇ ਸੀ, ਵਿਚਾਲੇ ਬਿਠਾ ਰੱਖੀ ਸੀ ਮੋਟਰਸਾਈਕਲ ਤੇ।
ਉਹ ਤਾਂ ਇਹ ਮੋਟਰਾਂ 'ਚ ਜਾਂਦੇ ਆ ਰਾਤਾਂ ਨੂੰ, ਰਾਤਾਂ ਕੱਢਦੀ ਆ ਹੋਟਲਾਂ 'ਚ।
ਵੀ ਆਹੋ ਮੈਂ ਗੌਰ ਨਾਲ ਦੇਖਿਆ ਜਣ ਉਹ ਜਿਹੜਾ ਉਧਰਲੀ ਖੇਤ ਮੋਟਰ ਨਹੀਂ ਹੈਗੀ ਜਮਾ ਪਈ ਜਿਹਦੇ ਉੱਤੇ, ਉੱਥੇ ਲੈ ਕੇ ਵੜ ਗਏ ਕੰਜਰ ਦੋਨੇ ਉਹਨੂੰ ਮੋਟਰ 'ਚ।
ਹਾਂ। ਆਹੋ। ਫੇਰ?
ਭੂਰੋ ਨੂੰ।
ਸਿੰਦਰ ਨੂੰ ਲਈ ਫਿਰਦੇ ਸੀ ਇੱਕ ਦਿਨ।
ਛਿੰਦਰ ਦਾ ਨੀ ਮੈਂ ਦੇਖੀ, ਮੈਂ ਤਾਂ ਭੂਰੋ ਦੇਖੀ ਇਹਨਾਂ ਦੇ ਨਾਲ। ਹੋਰ ਕੀ ਹੈ।
ਕੋਈ ਗੱਲ ਨਹੀਂ ਭਈ, ਭੂਰੋ ਵੀ ਆਈ ਸੀ ਧਰਨ ਕਢਾਉਣ, ਮੈਂ ਤਾਂ ਭੂਰੋ ਦੀ ਤਾਂ ਕੱਢੀ ਨਹੀਂ।
ਹਾਂ।
ਮੈਂ ਕਿਹਾ ਵੀ ਸੁੱਖੇ ਤੋਂ ਕਢਾ ਲਾ, ਮੈਂ ਤਾਂ ਨਹੀਂ ਕੱਢਦਾ ਹੈਗਾ।
ਵੇ ਕੱਢ ਦਿਆ ਕਰ, ਕੁਛ ਨੀ ਹੁੰਦਾ।
ਉਹ ਐ ਵੀ ਬਾਬਾ ਹੁਣ ਕਿੰਨੀਆਂ ਨਹੀਂ ਕੱਢੂਗਾ ਜੀ।
ਫੇਰ ਪੈਸੇ ਪੂਸੇ ਵੀ ਲਏਗਾ ਹੁਣ?
ਨਾ ਪੈਸੇ ਪੂਸੇ ਤਾਂ ਭਾਈ ਕੋਈ ਨੀ ਲੈਂਦਾ ਹੈਗਾ, ਮੈਂ ਤਾਂ ਫ੍ਰੀ ਕੱਢਦਾ ਹੁੰਦਾ ਹੈਗਾ।
ਧਰਨ ਕਢਾਏ। ਫ੍ਰੀ ਕੱਢਦਾ ਹੁੰਦਾ।
ਫ੍ਰੀ ਨਾ, ਇਹ ਕੰਮ ਦਾ ਕੋਈ ਪੈਸਾ ਨਹੀਂ ਸੌ, ਇਹ ਤਾਂ ਪੁੰਨ ਹੀ ਹੁੰਦਾ ਗਾ, ਕਿਸੇ ਧਰਨ ਕੱਢਦੀ ਪੁੰਨ ਹੈ, ਆਪਾਂ ਧਰਨ ਦਾ ਤਾਂ ਬੜਾ ਵੱਡਾ ਪੁੰਨ ਧਰਨਾ ਹੈ।
ਚੱਲ। ਹਾਂ।
ਪੈਸੇ ਤਾਂ ਹੋਰ ਬਥੇਰੇ ਲੈਂਦੇ ਨੇ ਜੇ ਠੱਗਾ ਸੂਈ ਵਾਲੇ ਵਿੱਚ।
ਫਿਰ ਚੱਲ ਆ ਕੱਢ ਦੇ ਮੇਰੀ ਧਰਨ ਕੇਰਾਂ ਹੋਰ।
ਸਾਂਝਾ ਤਾਂ ਸੌਖਾ ਹੋਣ ਲੱਗ ਗਿਆ ਵੀ।
ਆਹੋ, ਕੇਰਾਂ ਹੋਰ ਕੱਢ ਦੇ ਫਿਰ ਧਰਨ ਮੇਰੀ।
ਹੋਰ ਕਿ ਮੈਨੂੰ ਤਾਂ ਲੱਗਦਾ ਤੂੰ ਦੋ ਵਾਰੀ ਧਰਨ ਕਢਵਾਏ, ਜਿਹੜੀ ਕਾਹਲੀ ਕਰੀ ਨਹੀਂ ਹੈ।
ਵੇ ਮੈਨੂੰ ਫਰਕ ਜਾ ਪੈ ਜਾਊਗਾ, ਹੋਰ ਕੋਈ ਗੱਲ ਨਹੀਂ।
ਚੱਲ ਫਿਰ। ਉਹ ਮੈਨੂੰ ਤਾਂ ਐਂ ਸੀਗਾ ਭਈ ਫੇਰ ਤੂੰ ਮੈਨੂੰ ਬਹਾਉਣੀ ਪੈਂਦੀ, ਇੱਕ ਵਾਰੀ ਧਰਨ ਤੇਰੀ ਫੇਰ ਕੱਢਣੀ ਪਊਗੀ ਜੇ ਛੇਤੀ ਕਢਵਾ ਲਈ। ਹੁਣ ਜੇ ਤੂੰ 2 ਕੁ ਮਿੰਟ ਮਾੜਾ ਦਮ ਲੈ, ਨਾੜਾਂ ਤੇਰੀਆਂ ਠੀਕ ਹੋ ਜਾਣਗੀਆਂ, ਦੁਬਾਰੇ ਧਰਨ ਕਢਾ ਕੇ ਐਂ ਟੱਪ ਜਾਏਗੀ। ਨਹੀਂ ਫਿਰ ਜੇ ਬਾਹਲਾ ਟਾਈਮ ਕਰੀ ਜਾਏਗੀ, ਦੋ ਵਾਰੀ ਕੱਢਣੀ ਪੈਗੀ।
ਨਹੀਂ ਫਿਰ ਮੈਂ ਧਰਨ ਕਢਾ ਕੇ ਆਈ ਟੱਪ ਜਾਊਂਗੀ।
ਹਾਂ, ਤਾਂ ਹੀ ਕਹਿਣਾ ਕਿ ਹਾਂ ਟੱਪ ਜੀ।
ਚੱਲ।
2 ਕੁ ਮਿੰਟ ਹੋਰ ਖੜ ਜਾ ਪਈ।
ਹਾਏ ਚੱਲ, ਪਾਣੀ ਧਾਣੀ ਹੈ ਹੀ ਨਹੀਂ ਪੀਣ ਨੂੰ ਘੁੱਟ?
ਉਹ ਪਾਣੀ ਤਾਂ ਨਹੀਂ ਵੀ, ਸੰਗਤ ਬੁੜੀਆਂ ਆ ਗਈਆਂ ਸੀ ਜਾਂ ਉਹ ਪੀ ਗਈਆਂ, ਕੋਈ ਡੋਲ ਗਈਆਂ। ਕਹੋ ਇੱਕ ਸਿੱਧਰੀ ਤੀਵੀਂ ਆਈ ਸੀਗੀ।
ਹੂੰ।
ਉਹ ਤਾਂ ਸੌਰੀ ਨਹੀਂ ਹਟੀ ਨਾ, ਮੇਰੀ ਧਰਨ ਕੱਢ ਕੱਢ ਕੇ ਹਟਿਆ, ਦੁਬਾਰੇ ਕਹਿੰਦੀ ਫੇਰ ਕੱਢ।
ਹਾਂ।
ਚਾਰ ਪੰਜ ਵਾਰੀ ਧਰਨ ਫਿਰ ਉਹਦੀ ਇਕੱਠੀ ਕੱਢੀ ਲਗਾਤਾਰ।
ਅੱਛਾ ਜੀ।
ਉਹ ਤਾਂ ਇਸੇ ਕੰਮ ਦੀ ਮਾਰੀ ਦਿਮਾਗ ਲਿਆ ਪਈ, ਜਾਂਦੀ ਹੋਈ ਪਾਣੀ ਡੋਲ ਗਈ। ਹੁਣ ਦੱਸ ਕੀ ਕਰੂ ਵਾਲਾ ਬੁੜੀ ਨੂੰ।
ਹਾਂ।
ਪਰ ਸਿੱਧਰੀ ਹੋ ਗਈ, ਪਰ ਦੇਗੀ ਝੂਟਾ।
ਕੋਈ ਸਿੱਧਰੀ ਹੀ ਹੋਊਗੀ।
ਮੰਨ ਲਾ ਵੀ ਸਮਾਰ ਕੇ ਉਹ ਧਰਨ ਕਢਾਈ ਉਹਨੇ ਵੀ ਬਾਹਲਾ ਟਾਈਮ ਨਹੀਂ ਖਰਾਬ ਕਰਿਆ।
ਹਾਂ। ਅੱਛਾ।
ਹਾਂ, ਤੂੰ ਤਾਂ ਆਪ ਸਹੁਰ ਕੇ ਕਾਹਲ ਕਰੀ ਇੰਨੀ ਬਾਹਲੀ ਜ਼ਿਆਦੇ।
ਵੀ ਮੈਂ ਤਾਂ ਕਾਹਲ ਕਰਦੀ ਆ ਵੀ ਚੱਲ ਛੇਤੀ ਆਰਾਮ ਹੋ ਜੂ। ਮੇਰਾ ਹੈਗਾ ਘਰੇ ਕਾਰੋਬਾਰ ਦਾ ਕੰਮ, ਤੈਨੂੰ ਪਤਾ ਸੌ ਕੰਮ ਹੁੰਦੇ ਨੇ।
ਕਾਰੋਬਾਰ ਤਾਂ ਭਈ ਹਰੇਕ ਦੀ ਹੈ, ਵਿਹਲਾ ਤਾਂ ਕੋਈ ਨਹੀਂ ਹੈਗਾ ਇੱਥੇ। ਇਹ ਕੰਮ ਨਹੀਂ ਮੁੱਕਦੇ ਹੈਗੇ ਤਾਂ ਮਰਿਆਂ ਦੇ ਮੁੱਕਣਗੇ।
ਵੀ ਘਰੇ ਬੈਠਾ ਡੀਕਦਾ ਹੋਣਾ ਮੈਨੂੰ।
ਦੇਖੀ ਜਾਂਦੇ ਫਿਰ ਜਦੋਂ ਧਰਨੀ ਨਹੀਂ ਨਿਕਲਦੀ ਉੱਥੋਂ ਸਰ।
ਇੰਨਾ ਸ਼ੁਕਰ ਮੈਂ ਮੋਬਾਇਲ ਨਹੀਂ ਲਈ ਨਾਲ ਚੱਕ ਕੇ, ਭੁੱਲੇ ਹੀ ਚਾਰਜ ਤੇ ਲੱਗਿਆ।
ਉਹਨੂੰ ਐਂ ਕਹਿ,
ਨਹੀਂ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ। ਉਹ ਤਾਂ ਭੈਣ ਕੱਢ ਦਿੰਦਾ ਫੋਨ ਲਾ ਲਾ ਕੇ ਬੰਦੇ ਦੀ।
ਜਦੋਂ ਸੌਰਗ ਤੋਂ ਧਰਨੀ ਨੀ ਨਿਕਲਦੀ ਫਿਰ ਹੋਰ ਦੱਸ ਕੀ ਕਰੂ।
ਵੀ ਉਹ ਕੀ ਧਰਨ ਕੱਢਣ ਨੂੰ ਤੇਰੇ ਵਰਗਾ ਬਾਬਾ ਗਾ? ਵੀ ਉਹ ਕੀ ਅੰਤਰਜਾਮੀ ਆ ਕੋਈ?
ਉਹ ਬਾਬਾ ਨਹੀਂ ਸੌਰਗੇ ਫਿਰ ਉਹ ਹੁਣ ਸਰੀਰ ਚੱਲਦਾ ਚੰਗਾ ਰਹਿੰਦਾ ਨਾ। ਹੁਣ ਮੈਂ ਤੈਨੂੰ ਕੀ ਸਮਝਾਵਾਂ ਸੌਰਗੇ।
ਤੇ ਬਸ ਵੀ ਉਹਦੇ ਵਾਲੇ ਤੇ ਧਰਨਾ ਕਢਾਈਆਂ ਹੀ ਪਈਆਂ ਨੇ।
ਚੱਲ ਫਿਰ ਕੱਢਾਂ ਧਰਨ, ਆ ਜਾ ਹੁਣ।
ਚੱਲ ਏ।
ਚੱਲ ਹੋ ਖੜੀ।
ਆਰਾਮ ਨਾਲ ਕੱਢੀ ਚੰਗਾ।
ਹੌਲੀ ਹੌਲੀ ਤੁਰ ਸੌਰਗੇ, ਕਾਹਲ ਨਾ ਕਰੀ।
ਧੱਕਾ ਨਾ ਕਰੀ ਬਾਹਲਾ ਪਹਿਲਾਂ ਵਾਂਗੂ।
ਮੈਂ ਕਿਹਾ ਜਮਾ ਲੱਗਣਗੇ ਫਿਰ 10 ਮਿੰਟ ਹੌਲੀ ਹੌਲੀ।
ਚੱਲ।
ਆ ਜਾ, ਹੌਲੀ ਹੌਲੀ ਤੁਰੀ ਆ ਸੌਰਗੇ।
ਇੱਥੇ ਹੀ ਕੱਢੇਗਾ?
ਇੱਥੇ ਹੀ ਕੱਢੂਆ ਹੁਣ, ਮੇਰਾ ਥਾਂ ਬਣਾਇਆ ਹੋਇਆ ਨਾ ਇਹ। ਹੋ ਲੋਟ ਜੀ।
ਲੈ। ਹੌਲਾ ਪਾਉਣਾ ਨਾ ਪਹਿਲਾਂ।
ਉਹ ਥੌਲਾ ਪਾਉਣਾ ਪੈਂਦਾ ਭਾਈ, ਫੇਰ ਹੀ ਧਰਨ ਨਿਕਲੂਗੀ। ਆਹਾ, ਚੱਲ ਭਾਈ। ਕਿਉਂ?
ਹਾਂ ਬਾਬਾ, ਨਿਕਲੀ ਜਾਂਦੀ ਹੈ।
ਨਿਕਲੀ ਜਾਂਦੀ ਹੈ?
ਹਾਂ।
ਆਹਾ ਆਹਾ।
ਬਸ ਬਾਬਾ, ਮੈਨੂੰ ਲੱਗਦਾ ਨਿਕਲ ਗਈ।
ਚੱਲ ਭਾਈ। ਆਹਾ।
ਏ, ਹੁਣ ਜਮਾ ਹੋ ਗਈ ਟੱਲੀ ਵਰਗੀ।
ਹੋ ਗਈ ਟੱਲੀ ਵਰਗੀ?
ਹਾਂ।
ਬਸ ਠੀਕ ਆ ਭਾਈ। ਮੇਰੀ ਗੱਲ ਸੁਣ ਲਓ, ਇਹ ਤਾਂ ਗਰਮ ਚੀਜ਼ ਨਹੀਂ ਖਾਣੀ ਹੈਗੀ।
ਅੱਛਾ, ਗਰਮ ਕੀ ਹੁੰਦਾ ਗਾ?
ਉਹ ਗਰਮ ਵਾਲਾ ਵੀ ਆਹ ਕੋਈ ਅੰਬ ਉਂਬ ਨਾ ਖਾਇਓ।
ਅੱਛਾ।
ਇੱਕ ਲੈਚੀ ਲੂਚੀ ਵਾਲੀ ਚਾਹ ਨਾ ਪੀਓ।
ਕਾਹਦੇ ਵਾਲੀ, ਇਲਾਇਚੀ ਵਾਲੀ?
ਲੈਚੀ ਵਾਲੀ ਚਾਹ ਗਰਮ ਹੁੰਦੀ ਹੈ।
ਇਲਾਇਚੀ ਵਾਲੀ ਚਾਹ ਗਰਮ ਹੁੰਦੀ ਹੈ?
ਆਹੋ।
ਡਾਕਟਰ ਤਾਂ ਦੱਸਦੇ ਹੁੰਦੇ ਨੇ ਵੀ ਲੈ ਲੌਂਗ ਇਲਾਇਚੀਆਂ ਪਾ ਕੇ ਪੀਆ ਕਰੋ।
ਉਹਦਾ ਬੁਖਾਰ ਤੋਂ ਹੁੰਦਾ ਸੌਰਗੇ, ਬੁਖਾਰ ਤੋਂ। ਗਰਮ ਗਰਮ ਨਾਲ ਬੁਖਾਰ ਨਹੀਂ ਚੜਦਾ ਹੈਗਾ ਗਰਮੀ ਨਾਲ। ਇਹ ਧਰਨ ਚ ਮਾੜੀ ਹੈਗੀ।
ਹਾਂ। ਅੱਛਾ।
ਤੇ ਬਸ ਹੋਰ ਕੁਛ ਮਰਜ਼ੀ ਖਾ ਸਕਦੇ ਹੋ, ਲੱਸੀ ਪੀ ਸਕਦੇ ਹੋ, ਦਹੀਂ ਖਾ ਸਕਦੇ ਹੋ, ਠੰਡੀ ਹੁੰਦੀ ਹੈ।
ਹਾਏ ਹਾਏ। ਕੋਈ ਨਾ ਫਿਰ।
ਤੇ ਭਈ ਐਂ ਕਰੋ, ਮੇਰੀ ਗੱਲ ਸੁਣੋ, ਸਵੇਰੇ ਫੇਰ ਆ ਜਾਓ, ਦੋ ਤਿੰਨ ਵਾਰੀ ਧਰਨ ਤੇਰੀ ਫੇਰ ਕੱਢ ਲਊ ਸਵੇਰੇ।
ਸਵੇਰੇ?
ਹਾਂ।
ਆ ਜਾਊਂਗੀ।
ਠੀਕ ਹੈ।
ਚੱਲ ਫਿਰ ਮੈਂ ਹੀ ਲੰਘ ਜਾਂਦੀ ਹਾਂ।
ਚੱਲ ਐਂ ਲੰਘ ਜਾਓ ਭਾਈ।
ਚੰਗਾ।
ਯਾਰ ਆ ਗਿਆ ਮੈਂ, ਬਾਬਾ ਤਾਂ ਜਮਾ ਮਾਰਤਾ ਭੈਣ ਦੀ ਨੇ। ਆਹ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਭਾਵੇਂ ਇਹੋ ਜਿਹੇ ਆਉਣ ਲੱਗ ਗਿਆ ਬੰਬ ਜਾਵਾਂ। ਆਹ ਇੱਕ ਦਗਾ ਵਧੀਆ ਕੰਮ ਸਿੱਖਿਆ ਧਰਨ ਕੱਢਣ ਵਾਲਾ ਤੂੰ। ਉਹ ਹੋਰ ਆਉਂਦੀ ਇੱਕ ਓਏ। ਉਹ ਬਾਬਾ ਫਿਰ ਐਂ ਕਰ ਮੇਰੇ ਹਾਂ, ਤੈਨੂੰ ਇੱਥੋਂ ਭੱਜਣਾ ਪਊਗਾ, ਐਂ ਤਾਂ ਫਿਰ ਤੂੰ ਧਰਨਾ ਕਢਾ ਕਢਾਈ ਮਰ ਜਾਏਗਾ।
ਹਾਏ ਹਾਏ, ਮਰਨੇ ਨੇ ਨਾ ਮੈਨੂੰ ਧੁੱਪ 'ਚ ਵਕਤ ਪਾਤਿਆ। ਲੈ ਆ ਪਿਆ ਟੌਰ ਨਾਲ ਪ੍ਰਾਹੁਣਾ ਬਣੀ ਮੰਜਾ ਡਾਹੀ ਐ ਤਾਂ। ਵੇ ਕੱਦੂ।
ਓਏ ਕੌਣ ਗਾਲਾਂ ਦਿੰਦਾ ਆਉਂਦਾ ਇੱਥੇ?
ਕੌਣ ਕੌਣ ਆ? ਮੈਂ ਆ, ਹੋਰ ਕੌਣ ਆ?
ਓਹੋ ਸੌਰਗੇ, ਮੈਂ ਤਾਂ ਅੱਖ ਲੱਗ ਗਈ ਸੀ।
ਤੜਕੇ ਦਾ ਫੋਨ ਕਰੀ ਜਾਂਦਾ, ਲਹੂ ਪੀਤਾ ਪਿਆ ਫੋਨ ਕਰਕੇ।
ਓ ਭਾਈ ਮੇਰੀ ਗੱਲ ਸੁਣ, ਤੁਸੀਂ ਵੀ ਟਾਈਮ ਨਾਲ ਨਹੀਂ ਆਉਂਦੀਆਂ।
ਵੇ ਬਰੇਤੀ ਫੇਰਨੀ ਆ।
ਉਹ ਬਰੇਤੀ ਕਾਹਨੂੰ ਫੇਰਨੀ ਆ, ਇਹਦਾ ਅੰਦਰ ਫਰਸ਼ ਜਿਹਾ ਲਾਇਆ ਸੀ, ਉਸ ਰਹਿੰਦਾ ਕੰਮ ਜਿਹਾ ਹਜੇ।
ਅੱਛਾ। ਆਹੋ ਮਾਂ, ਤੂੰ ਮੈਨੂੰ ਕਹਿੰਦਾ ਮਿੱਟੀ ਫੇਰਨੀ ਆ ਛੱਤ ਤੇ।
ਆਹੋ, ਜੋ ਥੱਲੇ ਕੰਮ ਕਰਾਤਾ, ਮੈਂ ਕਿਹਾ ਹੁਣ ਤਹਾਣਾ ਨਾ ਕੱਚਾ ਸਾਡੇ, ਇਹ ਵੀ ਮਿੱਟੀ ਲਾ ਦੇ।
ਤੇ ਉਰੇ ਵੀ ਫੇਰਨੀ ਆ?
ਤਾਂ ਕਿਰਾ ਤਾਂ ਕੋਠੇ ਤੇ ਲਾ ਪਹਿਲਾਂ ਤਾਂ।
ਕੋਠੇ ਤੇ?
ਕੋਠੇ ਤੇ ਮਾੜੀ ਮਾੜੀ ਸਿੱਟ ਕੇ ਮੈਂ ਨਾਲ ਸਿੱਟਿਆ ਦੂੰਗਾ।
ਹਾਂ।
ਤੇ ਬਸ ਆਹੀ ਕੰਮ ਆਗਾ।
ਸਫਾਈ ਖਾਸੀ ਕਰਨ ਵਾਲੀ ਆ ਨਾ। ਨਾ ਤੁਹਾਡੀਆਂ ਬੁੜੀਆਂ ਨੂੰ ਕੀ ਹੋ ਗਿਆ, ਸਫਾਈ ਨਹੀਂ ਕਰਦੀਆਂ?
ਉਹ ਸਾਡੇ ਕਿਹੜੇ ਤਾਂ ਭੈਣ ਚੋਦ ਦੇ ਪੋਚੇ ਨਹੀਂ ਲੱਗਦੇ।
ਕੰਮ ਵਾਲੀ ਰੱਖ ਲਓ, ਮੈਨੂੰ ਰੱਖ ਲਾ ਘਰੇ ਪੱਕਾ ਕੰਮ ਤੇ ਪਰਮਾਨੈਂਟ।
ਤੇ ਮੈਂ ਤਾਂ ਕਹਿੰਦਾ ਤੂੰ ਮੇਰੀ ਆ ਜਾ।
ਤੇ ਜਿਹੜੀ ਤੇਰੀ ਜਨਾਨੀ ਕਿੱਧਰ ਜਾਊਗੀ, ਤੇਰੇ ਆ ਗਈ ਜਿਵੇਂ?
ਉਧਰ ਤਲਾਕ ਜਾ ਦੇ ਦਿੰਦੇ ਆ।
ਹਾਂ।
ਇਹ ਤਾਂ ਦੇਖ ਲਾ।
ਆ ਲੈ ਵੇ ਪਾਣੀ ਪੀਏ।
ਓਏ ਪਾਣੀ ਪੀ ਲੈ, ਰੱਖਿਆ ਸੀ ਤੇਰੇ ਵਾਸਤੇ ਇੱਥੇ।
ਅੱਛਾ।
ਉਹ ਜਾਂਦਾ ਹੋਇਆ ਉਹ ਪਾਲੀ ਆ ਗਮੰਡੀਆਂ ਦਾ, ਉਹ ਸਿੱਟ ਗਿਆ, ਉਹ ਲੈ ਗਿਆ ਸੀ ਪੀਣ ਵਾਸਤੇ।
ਅੱਛਾ, ਉਸੇ ਨੇ ਭਗਾ ਕੇ ਮਾਰੀ ਆ ਮੁੰਡੇ ਜਿਹੇ ਨੇ।
ਹਾਂ, ਉਹਦਾ ਟੱਟੀ ਵਾਸਤੇ ਲਿਆਂਦਾ, ਮੈਂ ਕਿਹਾ ਇਹ ਕੰਮ ਵਾਸਤੇ ਨਹੀਂ ਭਾਈ, ਇਹਦਾ ਪਾਣੀ ਪੀਣ ਵਾਲਾ ਹੈ।
ਹੂੰ।
ਉਹ ਨਹੀਂ, ਊਂ ਲਿਆਂਦਾ ਸੀ ਉਹ। ਉਹ ਤਾਂ ਰੋਕਦਾ ਮੈਂ।
ਨਾਲੇ ਤੂੰ ਕਹਿੰਦਾ ਟੱਟੀ ਵਾਲਾ ਇਹ।
ਨਾ ਨਾ, ਟੱਟੀ ਵਾਲਾ ਕਹਿੰਦਾ ਫਰਿੱਜ 'ਚ ਰੱਖੀ ਹੁੰਦੀ ਆ ਘਰੇ।
ਠੰਡਾ ਘੱਟ ਆ।
ਇਹ ਸਮੈਲ ਜੀ ਤਾਂ ਦਾਰੂ ਦੀ ਆਉਂਦੀ ਹੈ, ਤਾਂ ਦੇਸੀ ਬਣਾਈ ਦੇ ਫਿਰ।
ਹੂੰ। ਚੱਲ ਮੈਨੂੰ ਦੱਸ ਗਾਰਾ ਗੂਰਾ ਜਿਹਾ ਕਿੱਥੇ ਬਣਾਇਆ ਹੈ ਤੇਰਾ, ਕਿ ਮੈਨੂੰ ਬਣਾਉਣਾ ਪਊ?
ਗਾਰਾ ਤਾਂ ਮੇਰੀ ਗੱਲ ਸੁਣ ਲਓ, ਗਾਰਾ ਤਾਂ ਬਣਾਵਾਂਗੇ ਆਪਾਂ ਸਵੇਰੇ।
ਹੂੰ।
ਅੱਜ ਤੂੰ ਸਾਰਾ ਚੈੱਕ ਕਰ ਜਾ ਵੀ ਕਿੰਨੇ ਕੁ ਟਾਈਮ, ਵੀ ਕਿੰਨੇ ਕੁ ਬੱਠਲ ਬਣਾ ਕੇ ਗਾਰੇ ਦੇ, ਵੀ ਕਿੰਨਾ ਕੁ ਟਾਈਮ ਲੱਗੂਗਾ।
ਹੂੰ।
ਮੇਰਾ ਤਾਂ ਤੈਨੂੰ ਡੀਕ ਡੀਕ ਮੂੰਹ ਸੁੱਕਣ ਲੱਗ ਗਿਆ।
ਮੂੰਹ ਸੁੱਕੂਗਾ ਹੀ, ਮੈਂ ਵੀ ਐਡੀ ਦੂਰੋਂ ਆਈ ਆ, ਤੁਰ ਕੇ ਆਈ ਆ ਤੇਰੇ ਚੱਕਰਾਂ 'ਚ ਤਾਂ ਮੈਂ ਤਾਂ ਫੋਨ ਭੁੱਲਿਆ ਹੀ।
ਉਹ ਅਸੀਂ ਤਾਂ ਸੌ ਅੱਗ ਸੁਭਾਅ ਖਾਂਦੇ ਹਾਂ, ਤੇਰਾ ਮੂੰਹ ਕਾਹਦਾ ਸੁੱਕਣ ਲੱਗ ਗਿਆ?
ਲੈ ਤੁਰ ਕੇ ਆਈ ਆ ਐਡੀ ਦੂਰੋਂ, ਤੁਸੀਂ ਅੱਗ ਸਵਾਹ ਖਾਂਦੇ, ਮੈਂ ਵੀ ਤਾਂ ਰੋਟੀ ਪਾਣੀ ਖਾਂਦੀ ਆ। ਔਰ ਫੜਾ ਹੋਰ ਪੀਵਾਂ।
ਉਹ 10 ਦਿਨ ਦੀ ਗੋਦੀ ਚੱਕ ਲਿਆਉਂਦਾ ਮੈਂ,
ਹੂੰ।
ਗੰਧਾੜੇ ਚੱਕ ਲਿਆਉਂਦਾ। ਆ ਮੇਰੀ ਗੱਲ, ਓਏ ਮੇਰੀ ਗੱਲ ਸੁਣ ਲਾ, ਮਿੱਟੀ ਤੇ ਸਾਰੇ 10 20 ਲੱਗਣ ਬੱਠਲ ਲੱਗਣਗੇ।
ਬੇ ਮੈਂ ਤਾਂ ਸਕੂਟਰੀ ਜੀ ਲਵਾਂ ਚਾਰਜ ਵਾਲੀ।
ਮੈਂ ਤਾਂ ਬਹਾਨੇ ਨਾਲ ਸੱਦਿਆ ਤੈਨੂੰ।
ਕਿਉਂ?
ਉਹ ਤੈਨੂੰ ਪਤਾ ਤਾਂ ਹੈਗਾ ਫਿਰ ਗੱਲ ਦਾ, ਹੁਣ ਲੋਕ ਤਾਂ ਪਿੰਡਾਂ 'ਚ ਤਾਂ ਮੱਚਦੇ ਨੇਗੇ।
ਨਾ ਵੇ ਬਸ।
ਮੈਂ ਕਿਹਾ ਚੱਲ ਇੰਨੇ ਨਾਲ ਮਿਲ ਜੁਲ ਲਾਂਗੇ 10 ਮਿੰਟ।
ਬਸ ਮਿਲ ਲਈ ਜੁਲ ਲਈ, ਜੇ ਤਾਂ ਕੋਈ ਕੰਮ ਕਰਾਉਣਾ 2 ਰੁਪਈਆਂ ਦਾ ਕਰਾ ਲਾ, ਨਹੀਂ ਯਾਰ ਜੀ ਤਾਂ ਚੱਲੇ।
ਉਹ ਮਿਲੀ ਨਹੀਂ ਅਜੇ, ਜੁਲੀ ਤਾਂ ਹੈ ਹੀ ਨਹੀਂ।
ਵੇ ਬਸ ਵੇ, ਗਰਮੀ ਹੋ ਰਹੀ ਹੈ, ਮੇਰਾ ਨੀ ਮਨ ਕਰਦਾ ਕਾਫੇ ਨੂੰ।
ਕਰਦਾ ਕਿਉਂ ਨਹੀਂ ਜਦੋਂ ਅੰਦਰ ਉਹ ਹੋਇਆ, ਕੁਛ ਨਹੀਂ ਹੁੰਦਾ, ਗਰਮੀ ਨੂੰ ਗਰਮੀ ਮਾਰਦੀ ਹੁੰਦੀ ਹੈ ਨਾਲੇ।
ਨਾ ਵੇ ਕੀ ਗੱਲ, ਜਿੰਦਾ ਲਾਈ ਬੈਠਾ ਕਿ ਚਾਬੀਆਂ ਗਵਾਚ ਗਈਆਂ?
ਉਹ ਜਿੰਦਾ ਤੇ ਇੱਥੇ 100 ਸਮਾਨ ਪਿਆ ਪੜਦੇ ਛੜਦੇ ਵਾਲਾ।
ਇਹੋ ਜਿਹਾ ਕੀ ਯਾਰ ਸੋਨਾ ਧਰ।
ਉਹ ਤੈਨੂੰ ਪਤਾ ਤਾਂ ਹੈਗਾ ਹੁਣ ਸਿਉਣਾ ਇੱਥੇ ਖੇਤਾਂ 'ਚ ਕਿਹੜਾ ਆ ਗਿਆ, ਸਿਉਣਾ ਹੁਣ ਘਰਾਂ 'ਚ ਨਹੀਂ ਹੈਗਾ ਕਿਸੇ ਦੇ।
ਸਾਡੇ ਦਾ ਬਥੇਰਾ ਹੈਗਾ, ਤੇਰੇ ਕਿਉਂ ਨਹੀਂ ਹੈਗਾ?
ਸਿਉਣਾ ਹੈਗਾ ਤੁਹਾਡੇ ਕੋਲ? ਤੇਰੇ ਪਾਇਆ ਤਾਂ ਹੈ ਨਹੀਂ ਕੁਛ।
ਲੈ ਆਹ ਦੇ ਪਾਈ ਬੈਠੀ।
ਉਹ ਮੇਰੀ ਗੱਲ,
ਬਾਹਲਾ ਨੀ ਮੈਂ ਪਾਉਂਦੀ ਹੁੰਦੀ, ਸ਼ੋਅ ਨੀ ਕਰਦੀ ਹੁੰਦੀ।
ਉਹ ਐ ਹੁਣ ਸਿਉਣੇ ਹੁਣ ਕਿੱਥੇ ਰੱਖੀ ਦੇ ਨੇ, ਸਿਉਣਾ ਕੰਮ ਨਹੀਂ ਆਉਂਦਾ ਕੋਈ।
ਹਾਂ, ਉਹ ਤਾਂ ਵੈਸੇ ਗੱਲ ਸਹੀ ਹੈ ਤੇਰੀ।
ਐਡੀ ਕੋਈ ਕੰਨ ਪੱਟ ਕੇ ਲੈ ਜਾਊਗਾ, ਕੋਈ ਫਾਇਦਾ ਨਹੀਂ ਮਸਾ ਲੱਖ ਰੁਪਏ ਲਾਉਂਦਾ ਤੇ।
ਸੋਨਾ ਮਹਿੰਗਾ ਵਾਲਾ, ਲੱਖ ਰੁਪਇਆ ਤੋਲਾ। ਲੱਖ ਰੁਪਏ ਦਾ ਤੋਲਾ।
ਓਏ ਆ ਜਾ, ਮੇਰੀ ਗੱਲ ਸੁਣ ਲੈ, ਤੈਨੂੰ ਦਿਖਾਵਾਂ ਮਿੱਟੀ।
ਚੱਲ ਆ ਜਾ।
ਕਿਹੜੀ ਸਾਈਡ ਆ?
ਓਏ ਅੱਜ ਤਾਂ ਚੈੱਕ ਕਰਦਾ ਮਿੱਟੀ ਤਾਂ ਸਵੇਰੇ ਲਾਵਾਂਗੇ, ਮੈਂ ਅੱਜ ਬਣਾ ਕੇ ਵੀ ਰੱਖੂੰਗਾ ਮਿੱਟੀ।
ਚੱਲ ਹਾਂ, ਮੈਂ ਤੈਨੂੰ ਦੱਸ ਦਿੰਨੀ ਆ ਵੀ ਇੰਨੇ ਕੁ ਬੱਠਲ ਹੋਣਗੇ।
ਹਾਂ, ਤੂੰ ਐਂ ਦੱਸ ਦੇ ਵੀ ਆ ਕੋਠੇ ਚੜ੍ਹ ਕੇ ਦੇਖ ਕੇ ਵੀ ਕਿਆ ਬੱਠਲ ਲੱਗਣਗੇ।
ਕਿਹੜੇ ਪਾਸੇ? ਕੋਠੇ ਤੇ ਹੁਣ ਮੈਂ ਚੜਾਂ?
ਤੂੰ ਹੀ ਚੜੇਂਗੀ ਹੋਰ ਹੁਣ।
ਚੱਲ ਚੜ।
ਤੂੰ ਕਿਹੜਾ ਆਪ ਦੇਖਿਆ ਜਾ ਕੇ।
ਚੱਲ ਤੂੰ ਖੜ ਜਾ ਉਰੀ, ਮੈਂ ਦੇਖਦੀ।
ਮੈਂ ਤਾਂ ਹੁਣ ਰੋਜ਼ ਕੋਠੇ ਤੇ ਹੀ ਰਹਿਣਾ ਗਾ, ਤੂੰ ਚੜ੍ਹ ਤਾਂ ਅੱਜ।
ਬੇ ਡਿੱਗ ਨਾ ਜਾਵਾਂ, ਫੜ ਕੇ ਰੱਖੀ।
ਓਏ ਐਂ ਕਿਵੇਂ ਡਿੱਗੇਂਗੀ, ਮੈਂ ਤਾਂ ਪੁੱਛਣ ਨੂੰ ਫਿਰਦਾ ਤੈਨੂੰ ਡਿੱਗਦੀ ਨੂੰ।
ਆਏ ਹਾਏ ਬੇ, ਊਂ ਮਿੱਟੀ ਦੇ ਉੱਤੇ ਵਾਧੂ ਪਈ ਆ।
ਹਾਂ।
ਆਹ 10 ਕੁ ਬੱਠਲ ਤਾਂ ਉਰੇ ਲੱਗ ਜਾਣਗੇ।
ਅੱਛਾ।
ਕੁਛ ਉੱਧਰ ਲੱਗ ਜਾਣਗੇ।
20 ਬੱਠਲ ਬਹੁਤ ਹੈ।
ਨਾ, 20 ਨਾਲ ਤਾਂ ਨੀ ਸਰਨਾ, 30 35 ਕੁ ਬੱਠਲ ਲੱਗਣਗੇ ਸਾਰੇ ਆਪਣੇ।
ਬਸ ਫਿਰ।
ਆ ਇੱਧਰ ਤਾਂ ਲੋੜ ਹੀ ਨਹੀਂ, ਉਹ ਤਾਂ ਪੱਕਾ।
ਬਸ ਥੱਲੇ ਆ ਜਾ, ਹੋਰ ਨਾ ਲੱਤ ਤੜਵਾ ਲਈ ਕਿਤੇ। ਕਿਤੇ ਸੜੇ ਕਿਤੇ ਸੜੇ ਦੇ ਕੰਮੋਂ ਜਾਵੇਂ।
ਫੜ ਕੇ ਰੱਖੀ ਪੌੜੀ ਜੀ। ਸੜੇ ਦਾ ਤਾਂ ਪਤਾ ਨਹੀਂ, ਜਵਾਕ ਰੁਲ ਜਾਣਗੇ।
ਉਹ ਜਵਾਕ ਕਿਨ ਮੇਰੇ ਨਹੀਂ ਰੋਲਣ ਦਿੰਦੇ, ਮੈਂ ਕਿਹਾ ਕਿਉਂ ਜਵਾਕਾਂ ਦੀ ਟੈਨਸ਼ਨ ਲੈਣੀ ਐ।
ਆ ਲੈ ਵੇ, ਪੌੜੀ ਵੀ ਚੀਕਾਂ ਮਾਰਨ ਲੱਗ ਗਈ।
ਆ ਜਾ, ਮੇਰੀ ਗੱਲ ਸੁਣ ਲਾ।
ਹਾਂ।
ਉਸ ਇਧਰੋਂ ਮਾੜੀ ਮਾੜੀ ਮਿੱਟੀ ਨਾਲ ਲਾਉਣੀ ਐ।
ਕਿੱਧਰੋਂ?
ਓਏ ਆ ਜਾ ਹੁਣ।
ਵੇ ਚੱਲ, ਕਿਵੇਂ ਕਰਦਾ?
ਓਏ ਆ ਜਾ, ਤੈਨੂੰ ਪਤਾ ਤਾਂ ਹੈਗਾ, ਤੂੰ ਹੁਣ ਕਾ ਹਲਕ ਕਰੀ ਜਾਨੀ ਐ। ਇੱਧਰ ਆ ਜਾ ਬਸ।
ਆਹ ਤੇ ਮਿੱਟੀ ਤਾਂ ਵਧੀਆ ਕਾਲੀ ਮਿੱਟੀ ਆ।
ਆ ਜਾ ਹੁਣ ਤੂੰ ਡੰਗ ਜਾ ਲਾਇਆ ਜਾਂਦੀ ਜਾਂਦੀ।
ਵੇ ਬਸ ਬਸ।
ਹੋਰੇ ਰੋਟ ਕਿਉਂ?
ਵੇ ਬਸ।
ਆਹ।
ਵੇ ਚੱਲ ਛੱਡ।
ਓਏ ਖੜ ਜਾ ਹੁਣ।
ਵੇ ਕੰਜਰਾ, ਗਰਮੀ ਬਹੁਤ ਆ।
ਓਏ ਕੁਛ ਨਹੀਂ ਹੁੰਦਾ, ਗਰਮੀ ਨੂੰ ਗਰਮੀ ਮਾਰਦੀ ਐ। ਆਹ ਆ ਜਾ। ਓਏ ਮੇਰੀ ਗੱਲ ਸੁਣ, ਮਿੱਟੀ ਦਾ ਤਾਂ ਬਹਾਨਾ ਹੈ ਤੇ ਮਿੱਟੀ ਤਾਂ ਆਪਾਂ ਦੋ ਦਿਨ ਨਾਲ ਹੌਲੀ ਹੌਲੀ ਲਾਵਾਂਗੇ ਘਰੇ।
ਹਾਏ
ਮੈਂ
ਵੇ ਮੈਨੂੰ ਕੱਲ ਨੂੰ ਨਾ ਲੱਗ ਜੀ ਹੁਣ ਤੰਗ ਕਰਨ।
ਕੱਲ ਤਾਂ ਮੇਰੀ ਗੱਲ ਹੋਣ ਲੱਗਾ, ਤੰਗ ਤਾਂ ਕੁਛ ਨਹੀਂ ਹੁੰਦਾ ਤੇ ਡੰਗ ਤਾਂ ਲਾਵਾਂਗੇ।
ਹੋਰ ਮਿੱਟੀ ਫੇਰੂੰਗੀ ਕੱਲ ਤਾਂ।
ਉਰੇ ਆ ਜਾ, ਮੇਰੀ ਗੱਲ ਸੁਣ, ਘਰੇ ਤਾਂ ਤੁਹਾਡੇ ਵਾਲਾ ਹੁਣ ਮੱਚਦਾ, ਉਹ ਮਿਲ ਨਹੀਂ ਦਿੰਦਾ। ਉਰੇ ਆ ਜਾ ਲੱਗੀ ਤੇ ਇੱਥੇ ਕੋਈ ਦੁੱਖ ਸੁੱਖ ਦੀ ਗੱਲ ਕਰਦੇ ਪਿਆਰ ਸ਼ਿਆਰ ਦੀ।
ਵੇ ਬਸ, ਕਿਹੜਾ ਦੁੱਖ ਕਿਹੜਾ ਪਿਆਰ। ਹੁਣ
ਤੁਹਾਡਾ ਤਾਂ ਫਿਰ ਉਹਦਾ ਬੋਲ ਮੱਚਦਾ ਰਹਿੰਦਾ ਤਾਂ ਬੋਲਦਾ ਚੱਲਦਾ ਮਤਲਬ ਬੋਲਣ ਚੱਲਣ ਵਾਲਾ ਤੇ ਕਿਹੜਾ ਹਨਾ, ਤਾਂ ਦੇਖ ਦੇਖ ਭੁੱਜੀ ਜਾਂਦਾ ਹੋਊਗਾ।
ਹਾਏ, ਬੈਠਿਆ ਤਾਂ ਜਾਂਦਾ ਨੀ ਵੇ ਇਹਦੇ ਤੇ।
ਉਹ ਬੈਠਾ ਹੁਣ ਮਾੜੀ ਟੇਢੀ ਹੋ ਕੇ ਬਹਿ ਜਾਏਗਾ ਜਿਵੇਂ ਮੋਟਰਸਾਈਕਲ ਤੇ ਬਹਿੰਦੀਆਂ ਹੁੰਦੀਆਂ।
ਆਏਂ ਆਏਂ।
ਆਹੋ, ਹੁਣ ਤੂੰ ਤਾਂ ਮੋਢੇ ਤੇ ਹੱਥ ਜੱਫੀ ਪਾ ਕੇ ਬੈਠਣ ਨੂੰ ਜਮਾ ਕਿੱਦੀਆਂ ਹੋਊਗਾ।
ਨਾ, ਮੈਂ ਤਾਂ ਐਂ ਜੱਫੀ ਪਾ ਕੇ ਬਹਿੰਦੀ ਹੁੰਨੀ ਆ ਉਹਨੂੰ।
ਫਿਰ ਐਂ ਬਹਿ ਜਾ ਜੱਫੀ ਪਾ ਕੇ।
ਕਿਵੇਂ ਬੈਠਾ? ਪਰ ਤੈਨੂੰ ਵੀ ਐਂ ਬਹਿਣਾ ਪਊਗਾ, ਦੋਏ ਲੱਤਾਂ ਕਰ ਲੈ ਐਂ।
ਹੋਰ ਆ। ਓਏ ਇੱਧਰ ਡਿੱਗ ਪਾਂਗੇ, ਸੱਟ ਖਾ ਲਾਂਗੇ।
ਇੱਕ ਲੱਤ ਇੱਧਰ ਪਾ, ਇੱਕ ਇੱਧਰ ਪਾ।
ਕੋਈ ਨੀ, ਜਿੱਦੇ ਮੰਡੀ ਗਏ ਨਾ ਤੈਨੂੰ ਸੂਟ ਦਵਾ ਕੇ ਲਿਆ ਉੱਤੇ ਬੈਠਾਂਗੇ।
ਵੇ ਚੱਲ ਛੱਡ ਪਰੇ, ਹੋਰ ਦੱਸ ਕਿਵੇਂ, ਠੀਕ ਰਹੇ ਨਾ?
ਵਧ ਗਿਆ ਮੈਂ ਤਾਂ ਜਮਾ ਮਾਰਦਾ।
ਘਰੇ ਦੱਸ।
ਘਰੇ ਤਾਂ ਭੈਣ ਮਰਾਵੇ, ਘਰ ਦੀ ਗੱਲ ਨਹੀਂ ਛੇੜਦੇ ਹੁੰਦੇ ਖੇਤਾਂ 'ਚ।
ਵੇ ਨਹੀਂ, ਪੁੱਛਣਾ ਤਾਂ ਪੈਂਦਾ ਹੀ ਆ, ਤੂੰ ਵੀ ਤਾਂ ਪੁੱਛ ਲੈਣਾ ਉਹਨਾਂ।
ਓਏ ਘਰੇ ਠੀਕ ਹੈਗਾ ਸਾਰੇ ਕੁਛ, ਘਰੇ ਹੁਣ ਭੈਣ ਚੋਦ ਘੱਟ ਬੋਲਣਾ ਚੱਲਣਾ।
ਹੋਰ ਵੇ ਰੋਟੀ ਪਾਣੀ ਖਾ ਲਿਆ?
ਰੋਟੀ ਰੂਟੀ ਨੀ ਮੇਰੇ।
ਵੇ ਮੈਂ ਤਾਂ ਅੱਜ ਖਾਧੀ ਨੀ ਹੈਗੀ।
ਉਹ ਖਾਧੀ ਨੀ ਤੂੰ ਮੈਨੂੰ ਤੜਕੇ ਦੱਸ ਦੀ, ਮੈਂ ਬਹਾਨੀਆਂ ਦੋ ਚੱਕ ਲਿਆਉਂਦਾ ਤੇਰੀਆਂ।
ਨਾ। ਮੈਨੂੰ ਆਏ ਸੀ, ਮੈਂ ਕਿਹਾ ਚਲ ਉੱਥੇ ਰੋਟੀ ਪਾਣੀ ਹੋਊਗੀ ਉਹਦੇ ਕੋਲੇ, ਮੈਂ ਗਾਰਾ ਜਿਹਾ ਤਾਂ ਫੇਰਨ ਜਾਣਾ ਹੀ ਆ ਮੈਂ ਕਿਹਾ।
ਕੋਈ ਗੱਲ ਨੀ।
ਮੈਨੂੰ ਕੀ ਪਤਾ ਸੀ ਤੂੰ ਹਜੇ ਠਰਕਾਂ ਭੋਰਦਾ।
ਓਏ ਇੱਥੋਂ ਮੇਰੀ ਗੱਲ, ਮੈਂ ਹੋਟਲ ਤੋਂ ਸਮੋਸੇ ਫੜ ਲਿਆ, ਮੈਂ ਕਿ ਕਿਉਂ ਤੂੰ ਮਰੂ ਮਰੀ ਕਰੀ ਜਾਂਦੀ ਹੈ।
ਤੇਰੇ ਵਾਸਤੇ ਜਾਣ ਨੂੰ ਲੱਡੂਆਂ ਥੋੜਾ।
ਲੱਡੂ ਤਾਂ ਮੈਂ ਖਾਂਦੀ ਨਹੀਂ, ਮਿੱਠਾ ਤਾਂ ਮੈਨੂੰ ਪਸੰਦ ਨਹੀਂ ਹੈਗਾ।
ਤੂੰ ਵੀ ਹੁਣ ਕੌੜਾ ਖਾ ਕੇ ਰਾਜੀ ਐ, ਮਿੱਠਾ ਤਾਂ ਤੂੰ ਮੈਨੂੰ ਪਤਾ ਘੱਟ ਖਾ ਕੇ ਰਾਜੀ ਐ, ਮਿੱਠਾ ਤਾਂ ਤੂੰ ਖਾਂਦੀ ਨਹੀਂ।
ਹੈਂ?
ਮਿੱਠਾ ਤਾਂ ਖਾਂਦੀ ਨਹੀਂ ਹੈਗੀ ਤੂੰ, ਮੈਨੂੰ ਪਤਾ ਹੈ, ਕੌੜਾ ਖਾ ਕੇ ਰਾਜੀ ਐ।
ਤੈਨੂੰ ਪਤਾ ਤਾਂ ਹੈਗਾ ਮੈਂ ਨੂਣ ਮਿਰਚ ਵੱਧ ਖਾ ਕੇ ਰਾਜੀ ਹਾਂ।
ਓਏ ਉਹੀ ਤਾਂ ਸਮੋਸੇ ਦੇ ਹੁਣ ਉਹ ਹੁੰਦਾ ਹੈ, ਲੂਣ ਮਿਰਚਾ ਹੁੰਦਾ ਹੈਗਾ।
ਹਾਂ, ਉਹ ਤਾਂ ਆਲੂਆਂ ਦੀ ਸਬਜ਼ੀ, ਹਰੇ ਮਟਰ, ਪਨੀਰ, ਸਾਰਾ ਕੁਛ ਪਾਇਆ ਹੁੰਦਾ, ਜੀਰਾ ਜੂਰਾ, ਲਟਰ ਪਟਰ ਜਾ।
ਹਾਂ, ਉਹੀ ਤਾਂ ਗੱਲ ਹੈਗੀ। ਮਿੱਟੀ ਦਾ ਲਾਵਾਂਗੇ ਸਵੇਰੇ, ਮਿੱਟੀ ਲਾਵਾਂਗੇ ਆਪਾਂ 2 ਦਿਨਾਂ ਚ।
ਹਾਂ। ਅੱਛਾ।
ਉਹ ਆ ਘਰੇ ਬਹਾਨਾ ਨਾਲ।
ਕਿਉਂ, ਦੋ ਦਿਨਾਂ ਦਾ ਕੰਮ ਤਾਂ ਸਾਰਾ ਅੱਧੇ ਦਿਨ ਦਾ ਗਾ।
ਉਹ ਕੇਰਾ ਇੱਕ ਵਾਰੀ ਲਾ ਕੇ ਕਦੇ ਅਸੀਂ ਗਿੱਲੀ ਸੱਜ ਵੀ ਦੂਜੀ ਵਾਰ ਕੱਲ ਨੂੰ ਫੇਰਾਂਗੇ।
ਪਹਿਲਾਂ ਪਾਇਆ ਕਰਾਂਗੇ, ਕੱਲਾ ਗੋਹਾ ਫੇਰ ਦਾਂਗੇ।
ਹਾਂ, ਕੱਲਾ ਗੋਹਾ, ਮਿੱਟੀ ਪਾੜ ਦੂ, ਸਫਾਈ ਹੋ ਜੂ ਸਮਾਰ ਕੇ।
ਸਫਾਈ ਜੀ ਹੋ ਜੂਗੀ ਤੇ ਮੁੜ ਕੇ ਆਪਾਂ ਮੋਟੀ ਮੋਟੀ ਮਿੱਟੀ ਫੇਰ ਦਾਂਗੇ।
ਹਾਂ, ਉਹ ਖੱਬਲ ਜਿਹਾ ਸਾਰਾ ਲਾ ਦੇਂਗੇ ਸਮਾਰ ਕੇ, ਸਫਾਈ ਹੋ ਜੂਗੀ।
ਖੱਬਲ ਤੂੰ ਕਰ ਲਈ ਹੁਣ ਉੱਪਰ ਚੜ ਕੇ।
ਤੂੰ ਹੀ ਲਾਹੀ ਖੱਬਲ, ਹੁਣ ਮੈਥੋਂ ਕਿੱਥੇ ਹੱਥ ਵੱਜਦਾ ਹੈ।
ਲੈ ਹੁਣ ਖੱਬਲ ਵੀ ਮੈਂ ਲਾਹਾਂ?
ਖੱਬਲ ਤੂੰ ਹੀ ਲਾਏਂਗੀ ਹੋਰ ਹੁਣ ਜੇ ਤੈਨੂੰ ਕਾਹਦੇ ਵਾਸਤੇ ਸੱਦਿਆ ਹੈਗਾ।
ਫਿਰ ਉਹ ਲਿਆਈ ਕੱਸੀਆ ਜਾਏ ਖਿੱਚਣ ਵਾਲਾ।
ਹਾਂ, ਉਹ ਤਾਂ ਉਸੇ ਨੇ ਲਹੂ ਖੱਬਲ, ਹੋਰ ਹੁਣ ਹੱਥਾਂ ਨਾਲ ਖਿੱਚੇਗੀ।
ਆਹੋ।
ਕਸ ਕੇ ਨਵਾਂ ਜਮਾ ਤਿੱਖਾ ਤਿੱਖਾ ਹੈ।
ਨਵਾਂ ਬਣਵਾਇਆ?
ਹਾਂ, ਨਵਾਂ ਲਿਆਂਦਾ ਗਾ ਤੇ ਉਸ ਨਾਲ ਖੱਬਲ ਲਹੂਗਾ, ਖੱਬਲ ਬਾਹਲਾ ਹੋਇਆ ਪਿਆ।
ਫਿਰ ਹੁਣ ਮੈਂ ਜਾਵਾਂ?
ਓਏ ਬਾਗ ਜਾ ਹੁਣ, 5 ਮਿੰਟ ਖੜ ਜਾ ਹੁਣ, ਐ ਤੂੰ ਕਰੀ ਜਾਨੀ ਐ, ਬਾਗ ਜੀ।
ਮੈਂ ਖੜੀ ਆ।
ਇੱਕ ਤਾਂ ਤੁਹਾਡੀਆਂ ਕਾਹਲੀਆਂ ਨੇ ਮਾਰਤੇ ਸਿਆਪੇ ਨੇ।
ਹੈ ਵੇ। ਗਾਰਾ ਮਿੱਟੀ ਦਾ ਮੈਂ ਫੇਰ ਕੇ ਜਾਊਂਗੀ। ਆਏ ਕਰੀ ਫਿਰ ਮੈਨੂੰ ਇੱਕ ਸੋਹਣਾ ਜਿਹਾ ਸੂਟ ਤਾਂ ਦਵਾ ਦੀ ਚੰਦਰਿਆ।
ਦਬਾ ਦੇ, ਕੋਈ ਨਹੀਂ ਟੈਨਸ਼ਨ ਤੇ ਸੂਟ ਤਾਂ ਤੈਨੂੰ ਦੋ ਦਵਾ ਦਾਂਗੇ।
ਸੂਟ ਤਾਂ ਲੈਣਾ ਮੈਂ।
ਪਹਿਲਾਂ ਨਹੀਂ ਦਵਾਇਆ ਕਦੇ, ਐਂ ਦੱਸ।
ਗੁਲਾਬੀ ਰੰਗ ਦਾ ਸੂਟ ਲੈਣਾ।
ਆ ਵੀ ਮੈਂ ਹੀ ਦਵਾਇਆ ਸੀ।
ਵਿਆਹ ਤਾਂ ਦਵਾਇਆ ਸੀ ਤੈਨੇ, ਤਾਂ ਸਸਤਾ ਜਿਹਾ ਦੀ 200 ਦਾ ਸੂਟ ਆਇਆ ਸੀ।
ਉਹ ਫਿਰ ਐ ਹੁਣ ਗਰਮੀ ਤੇ ਇਹੋ ਜਿਹੀ ਚੱਲਦੇ ਹੁੰਦੇ, ਗਰਮੀ 'ਚ ਮਹਿੰਗਾ ਸੂਟ ਨਹੀਂ ਪੈਂਦਾ।
ਹੁਣ ਤਾਂ ਮੈਂ ਮਹਿੰਗਾ ਸੂਟ ਲੈਣਾ ਵੀ ਮੈਂ ਮੇਲੇ ਤੇ ਜਾਣਾ।
ਵਿਆਹ ਵੂ ਤਾਂ ਨਹੀਂ ਹੈ ਕੋਈ?
ਵਿਆਹ ਤੇ ਵੀ ਜਾਊਂਗੀ, ਮੈਂ ਮੇਲੇ ਤੇ ਜਾਣਾ।
ਮੇਲੇ 'ਤੇ ਫਿਰ ਆਪਾਂ ਦੋਨੇ ਇਕੱਠੇ ਵਗ ਜਾਂਗੇ, ਇਕੱਲੀ ਕਿੱਥੇ ਫਿਰਦੇਂਗੀ ਉੱਥੇ, ਰੁਲ ਜਾਏਗੀ।
ਹੂੰ।
ਤੇ ਰੁਲ ਗਈ ਭੈਣ, ਤੈਨੂੰ ਭਾਲਦਾ ਲੂੰਗਾ।
ਤੇ ਨਹੀਂ ਰੁਲਦੀ ਨੀ ਹੈਗੀ। ਆਏ ਰੋਲਣ ਨੂੰ ਕਿਹੜਾ ਮੈਨੇ ਕੁੰਭ ਦੇ ਮੇਲੇ ਤੇ ਜਾਣਾ।
ਓਏ ਆਪਾਂ ਉੱਥੇ ਚਨੋਲ ਤੇ ਝੂਟਾ ਲੈ ਲਾਂਗੇ, ਇੱਕੋ ਐਂ ਕਰਦੀ ਹੁੰਦੀ ਆ ਉਹ ਤੇ।
ਕਿਸ਼ਤੀ ਜਿਹੜੀ ਹੈ।
ਕਿਸ਼ਤੀ, ਹਾਂ, ਐਂ ਕਦੇ ਤਾਂ ਚੜ ਕੇ ਐਂ।
ਹੂੰ ਹੂੰ ਹੈਂ। ਨਾ ਮੇਰਾ ਉਹਦੇ ਤੇ ਤਾਂ ਸਾਹ ਉੱਤੇ ਦਾ ਉੱਤੇ, ਥੱਲੇ ਦਾ ਥੱਲੇ।
ਉਹ ਮੇਰੇ ਵਾਲਾ ਇੰਨੇ ਬਹਾਨੇ ਨਾਲ ਤੈਨੂੰ ਮੈਂ ਜੱਫੀ ਪਾ ਲੂੰਗਾ, ਐਂ ਘੁੱਟ ਕੇ ਬੁੱਕਲ ਜੀ ਚ ਬਹਾ ਲੂੰਗਾ ਤੇ ਥੱਲੇ ਨਾ ਡਿੱਗ ਪਏ।
ਮੈਂ ਹੁਣ ਆਹ ਜੱਫੀ ਪਾਉਣ ਤੋਂ ਘੱਟ ਸੀ ਜਿਹੜਾ ਇੰਨਾ ਕੁਛ ਹੋ ਗਿਆ।
ਓਏ ਉਹ ਉੱਥੇ ਭੈਣ ਤੋਂ ਦਾ ਉਹਦਾ ਇਹਦਾ।
ਮੇਲੇ 'ਚ ਦਿਖਾਵਾ ਕਰਨਾ ਜੱਫੀਆਂ ਪਾ ਕੇ।
ਤੇ ਮੈਂ ਤਾਂ ਤੈਨੂੰ ਕਹਿਣਾ ਜਾਵਾਂ, ਮੈਂ ਤਾਂ ਰੋਜ਼ ਜੱਫਾ ਪਾਉਣ ਨੂੰ ਤਿਆਰ ਹੋਇਆ ਬੈਠਾ।
ਤੇ ਬਸ ਵੇ ਗਰਮੀ ਇਹੋ ਜਿਹਾ ਨਾ ਲਿਆ ਕਰ।
ਉਹ ਗਰਮੀ ਦੀ ਫਿਰ ਹੁਣ ਭੈਣ ਦਾ ਫਿਰ ਠੰਡ ਚ ਤੁਸੀਂ ਊਂ ਨੀ ਉਹ ਕਰ ਦਿੰਦਾ, ਕੱਪੜੇ ਲੀੜੇ ਲਾਉਂਗਾ, ਭਾਵੇਂ ਥੱਬਾ ਪਾ ਕੇ ਰੱਖ ਦੂੰਗਾ।
ਥੱਬੇ ਨੂੰ ਕੀ ਪਾ, ਸੂਟ ਤਾਂ ਪਾਉਣੇ ਹੀ ਕਿ ਵੀ ਇਹ ਵੀ ਨਾ ਪਾਈਏ।
ਉਹ ਬਾਹਲੀਆਂ ਲੱਦ ਕੇ ਰੱਖ ਦੂੰਗਾ ਗਰਮ ਸਿਆਲਾਂ ਦੇ ਕੱਪੜੇ ਨਾਲ। ਤੇ ਐਂ ਕਰੀ, ਸਵੇਰੇ 8 ਵਜੇ ਆ ਜੀ।
ਹੂੰ।
8 ਵਜੇ ਆ ਜੀ ਸੁਨੇਹਾ।
ਸਬਜ਼ੀ ਭਾਜੀ ਵੀ ਰੱਖੀ ਨਾਲੇ ਮੈਂ ਲੈ ਕੇ ਜਾਊਂਗੀ, ਫਿਰ ਆਥਣੇ ਜੇ ਆਊਂਗੀ ਦੁਬਾਰੋਂ।
ਉਹ ਸਬਜ਼ੀ ਦਾ ਮੇਰੀ ਗੱਲ ਸੁਣ ਲੈ, ਤੂੰ ਜਦੋਂ ਮਿੱਟੀ ਲਾਏਗੀ ਘਰੇ ਕਹਿ ਦਾਂਗੇ ਇਹਨੇ ਵਿਚਾਰੀ ਨੇ ਕੰਮ ਕਰਿਆ, ਸਬਜ਼ੀ ਤਾਂ ਤੂੰ ਬਣੀ ਬਣਾਈ ਲਈ।
ਹਾਂ।
ਇਹ ਤੇ ਕਿੱਥੇ ਲਿਆਂਦੀ ਫਿਰੇਗੀ ਹੁਣ ਸਬਜ਼ੀ?
ਚੱਲ ਕੋਈ ਨਾ।
ਤੇ ਗਾਹਾਂ ਨਾਲੇ ਸਿਆਲ ਚ ਗਾਜਰਾਂ ਗੁਜਰਾਂ ਵੱਧ ਬੀਜਾਂਗੇ, ਬਹਾਨੇ ਨਾਲ ਗਾਜਰਾਂ ਦੇ ਬਹਾਨੇ ਨਾਲ ਆ ਜਾਏਗਾ।
ਸਾਗ ਸੂਗ ਦਾ ਧਨੀਆ ਧੁਨੀਆ ਸਾਰਾ ਕੁਛ ਲਾ ਲਿਓ।
ਸਾਗ ਸੂਗ ਬੀਜਾਂਗੇ, ਹਾਂ। ਆਹ ਸਾਗ ਤਾਂ ਖਵਾ ਖਵਾ ਜਮਾ ਫੱਟੀ ਪੋਚਤੀ ਤੀਵੀਆਂ ਦੀ।
ਕਿਉਂ?
ਉਹ ਜਾਂਦੀਆਂ ਲੈ ਜਾਂਦੀਆਂ ਰਾਹ ਚ, ਕਦੇ ਗਾਜਰ ਲੈ ਗਿਆ, ਮੂਲੀ ਲੈ ਗਿਆ ਤਾਂ ਮਾਰਤੀਆਂ ਜਮਾ। ਗਾਜਰ ਮੂਲੀ ਵਾਲਾ ਕਹਿੰਦੇ ਨੇ ਪਿੰਡ 'ਚ।
ਤੈਨੂੰ?
ਸਾਨੂੰ ਤਾਂ ਇੱਥੇ ਪੈ ਸੁੱਖੇ ਵਰਗਿਆਂ ਨੂੰ ਸਾਰੇ ਇੱਥੇ ਗਾਜਰਾਂ ਮੂਲੀਆਂ ਦੇ ਮਾਰਤੀਆਂ ਕੰਜਰਾਂ ਨੇ।
ਹਾਂ ਵੇ ਪੂਰੋ ਨੂੰ, ਪੂਰੋ ਤਾਂ ਨਹੀਂ ਆਉਂਦੀ ਇੱਧਰ?
ਨਾ, ਪੂਰੋ ਨਾਲ ਤਾਂ ਮੇਰੀ ਤਾਂ ਅਣਬਣ ਹੈ ਹੀ ਨਹੀਂ ਪਹਿਲਾਂ ਤਾਂ ਪਹਿਲੀ।
ਕੀ ਗੱਲ ਹੋ ਗਈ?
ਪੂਰੋ ਤਾਂ ਰੰਗੇ ਨਾਲ ਬਣਦੀ ਆ, ਰੰਗੇ ਨਾਲ ਤੇ ਸੁੱਖੇ ਨਾਲ।
ਹੈਂ ਵੇ ਇਹਨੂੰ ਸ਼ਰਮ ਨੀ ਆਉਂਦੀ, ਰੰਗੇ ਨਾਲ ਬਣਦੀ ਇਹਦੀ।
ਉਹ ਰੰਗੇ ਕੋਲ ਸਮਾਨ ਵੱਡਾ, ਮੈਂ ਤੂੰ ਕਿਉਂ ਸੱਚੀਆਂ ਪੁੱਛਦੀ ਆ ਹੁਣ?
ਕੀ ਸਮਾਨ ਉਹਦੇ ਕੋਲ?
ਸਮਾਨ ਉਹੀ ਬੁੜੀਆਂ ਦੇ ਬਰਤਨ ਵਾਲਾ।
ਉਹ ਕੀ ਰੱਖਦਾ ਗਾ?
ਉਹ ਰੱਖਦਾ, ਉਹ ਦੁਕਾਨ ਜੀ ਕਰੀ ਹੋਈ ਆ ਉਹਨੇ।
ਇਹੋ ਜਿਹੀ ਕੀ ਉਹ ਪਾਰਲਰ ਦੀ ਦੁਕਾਨ ਖੋਲ ਰੱਖੀ ਉਹਨੇ ਕੋਈ?
ਉਹ ਪਾਰਲਰ ਤੋਂ ਵੀ ਵੱਡੀ ਹੁੰਦੀ ਹੈ ਜੀ ਉਹ।
ਚੱਲ ਹੋਊਗੀ, ਆਪਾਂ ਨੇ ਕੀ ਲੈਣਾ।
ਟੂਬ ਚੰਗੀ ਆ MRF ਦੀ ਉਹ।
ਹੈਂ?
ਟੂਬ ਵਧੀਆ MRF ਦੀ ਉਹਦੇ ਕੋਲੇ।
MRF ਦੀ?
ਹਾਂ।
ਵੇ ਉਹ ਹੁਣ ਉਹ ਕੀ ਹੁੰਦਾ?
ਉਹ ਹੁੰਦਾ ਸਾਰਾ ਕੁਝ, ਸੁੱਖੇ ਕੋਲੇ ਰੈਲਕੋ ਦੀ ਹੈ।
ਹੈਂ?
ਰੈਲਕੋ ਦੀ।
ਰੈਲਕੋ ਦੀ?
ਉਹ ਬਾਹਲੀ ਮਾੜੀ ਮੋਟੀ ਹੁੰਦੀ ਹੈ ਰੈਲਕੋ ਦੀ।
ਅੱਛਾ ਜੀ।
ਆਹੋ, ਇਹ ਜਿਹੜੀ MRF ਦੀ ਹੁੰਦੀ ਹੈ, ਇਹ ਹੁੰਦੀ ਤਾਂ ਥੋੜੀ ਜੇ ਮੇਰੇ ਕੋਲ ਤਾਂ ਹੈਗੀ ਥੋੜੀ ਛੋਟੀ ਆਉਂ ਪਤਲੀ ਹੈ, ਉਹ ਹੈ ਰੰਗ ਥੋੜਾ ਚਿੱਟਾ ਇਹਦਾ।
ਤੇਰੇ ਕੋਲੇ ਨਹੀਂ ਹੈਗੀ? ਅੱਛਾ।
ਹਾਂ, ਉਹਨਾਂ ਕੋਲੇ ਕਾਲੇ ਰੰਗ ਦੀ ਹੈ।
ਟੂਪਾਂ ਕਾਲੀਆਂ ਵੀ ਹੁੰਦੀਆਂ?
ਟੂਬ ਤਾਂ ਟੂਬ ਤਾਂ ਚਿੱਟੀ ਚਿੱਟੀ ਤਾਂ ਕਿਸੇ ਕੋਲੇ ਹੁੰਦੀ ਆ, ਉਹ ਤਾਂ ਸਾਰੇ ਹਰੇ ਕੋਲੇ ਕਾਲੀ ਹੁੰਦੀ ਜਾਵੇਗਾ।
ਚਿੱਟੀਆਂ ਹੁੰਦੀਆਂ ਨੇ। ਅੱਛਾ।
ਹਾਂ।
ਪਤਾ ਨੀ, ਮੈਂ ਤਾਂ ਤੇਰੇ ਤੋਂ ਸੁਣੀ ਜਾਂਦੀ ਆ।
ਦੇਖੀ ਨੀ ਟੂਬ ਕਦੇ?
ਨਾ।
ਓਹੋ ਸੌ ਰੁਪਏ।
ਸਾਡੇ ਐਂ ਘਰੇ ਵੀ ਲੱਗੀ ਹੋਈ ਆ, ਉਹ ਤਾਂ ਚਿੱਟੀ ਐ।
ਓਹੋ, ਤੇ ਨਾਲੇ ਤੂੰ ਕਹਿੰਦੀ ਮੈਂ ਕਦੇ ਦੇਖੀ ਨਹੀਂ।
ਫਿਰ ਘਰੇ ਲੱਗ ਰਹੀ ਆ ਤਾਂ ਹਾਂ, ਉਹ ਚ ਹੋਲਡਰ ਚ ਪਾਈ ਹੋਈ ਆ ਚਿੱਟੇ ਰੰਗ ਦੀ।
ਬਸ ਬਸ ਬਸ, ਤੂੰ ਚਿੱਟੀ ਦੇਖ, ਹੋਰ ਨਾ ਦੇਖ ਲਈ ਕਿਤੇ ਰੰਗੇ ਵਰਗੇ ਦੀ, ਸੁੱਖੇ ਵਰਗੇ ਉਹਨਾਂ ਕੋਲ ਤਾਂ ਕਾਲੀਆਂ ਨੇ।
ਸਾਡੇ ਤਾਂ ਚਿੱਟੇ ਰੰਗ ਦੀ ਆ, ਐਵੇਂ ਝੂਠ ਮਾਰੀਏ।
ਮੈਂ ਕਿਹਾ ਹੋਰ ਵੱਢ ਬੀਜ ਲੈ ਸਿਆਪਾ ਕਾਲਾ ਕਹਿ ਕੇ ਹੁਣ ਭਾਵੇਂ ਤਾਂ ਇਹ ਦੇਖੂਗੀ ਲਾਜ਼ਮੀ, ਹਟਦੀ ਨਹੀਂ।
ਹਾਂ।
ਸੁੱਖੇ ਕੋਲ ਨਾ ਕਹਿੰਦੀ ਤੇਰੀ ਟੂਬ ਦਿਖਾ ਦੇ ਜਾਂ ਰੰਗੇ ਨੂੰ, ਰੰਗਾ ਤਾਂ ਉਹਦੀ ਦਿਖਾ ਦੂਗਾ ਵਿਆਹ ਖਾ MRP ਨਾਲ ਤਾਂ ਨੰਬਰ ਵੀ ਦਿਖਾਉਂਦਾਗਾ। ਫਿਰ ਉਹ ਐ ਸਿਆਪਾ ਐ ਆਖੂਗਾ ਹਵਾ ਭਰ ਕੇ ਦੇਖ ਭਾਈ।
ਮੈਂ ਨੀ ਕੁਛ ਦੇਖਦੀ। ਵੇ ਮੈਂ ਐਡੀ ਬੌਲੀ ਨੀ ਹੈਗੀ ਵੀ ਮੈਂ ਲੋਕਾਂ ਦੇ ਕਹੂੰਗੀ ਤੇਰੇ ਟੂਪ ਚੈੱਕ ਕਰਾ।
ਬਸ ਇਹਨੂੰ ਗੱਲ ਨੂੰ ਤੇ ਕੀ ਰਹਿਣ ਦੇ, ਹੁਣ ਹੋਰ ਨਾ ਪੰਗਾ ਛੇੜਨੀ ਕੋਈ।
ਆ ਮੈਂ ਤਾਂ ਤੇਰੇ ਤੋਂ ਪਤਾ ਲੱਗਿਆ ਵੀ ਟੂਪਾਂ ਕੀ ਹੁੰਦੀਆਂ ਨੇ।
ਤੂੰ
ਲੈ ਫਿਰ ਮੈਂ ਜਾਵਾਂ ਹੁਣ।
ਉਹ ਬਾਗ ਜਾ ਹੁਣ, ਦੋ ਬਾਗ ਜੀ ਹੁਣ 2 ਮਿੰਟ ਖੜ ਜਾ, ਹੁਣ ਦੁਬਾਰੇ ਕਿੱਥੇ ਉਹ ਕਰੇਂਗੀ ਹੁਣ।
ਵੇ ਮੇਰਾ ਤਾਂ ਰੇਤਾ ਜਿਹਾ ਲੜਨ ਲੱਗ ਗਿਆ।
ਹੁਣ ਹੁਣ ਰੇਤਾ ਲੜਨ ਲੱਗਿਆ ਤੇ ਮੇਰੀ ਗੱਲ ਸੁਣ, ਨਾਲੇ ਤਾਂ ਪਾਪਾ ਇੱਧਰ ਮਾੜਾ ਜਾਏ ਆਉਣੇ, ਨਾਲੇ ਮੈਂ ਕਹਿੰਦਾ ਡੱਗੀ ਤੇ ਨਾ ਜਾਈ, ਨਾ ਜੀ ਜਾਂਦੀ ਹੋਈ।
ਹੋਰ ਉੱਥੋਂ। ਕਿੱਥੇ?
ਇੱਧਰ ਉੱਧਰ ਹੀ ਜਿੱਥੇ ਪਹਿਲਾਂ ਗਏ ਸੀ।
ਵੇ ਬਸ ਹੁਣ ਨੀ ਮੈਂ ਜਾਂਦੀ।
ਓਏ ਆ ਜਾ ਹੁਣ, ਬਸ ਆਈਂ ਲੰਘ ਜੀ ਦਵਾ ਦਵਾ। ਆ ਜਾ ਆ ਜਾ ਆ ਜਾ, ਹੁਣ ਦੋ ਵਾਰ ਤਾਂ ਡੰਗ ਸਾਰ ਜਾ, ਹੁਣ ਮਸਾਂ ਤੜੀ ਆਈ ਐ। ਕਿਉਂ?
ਆਹ।
ਚੱਲ ਛੱਡ।
ਆਹ।
ਚੱਲ ਮੈਂ ਹੀ ਲੰਘ ਜੂੰਗੀ।
ਓਏ ਆ ਜਾ। ਆਹ ਆ ਖੰਘ ਜੀ ਕਿ ਮੈਨੂੰ ਦਵਾਈ ਨਾ ਦਵਾ ਕੇ ਲਿਆਵਾਂ ਸਵੇਰੇ?
ਨਹੀਂ, ਤੂੰ ਲਵਾ ਜਾ, ਮੈਂ ਹੀ ਟੱਪ ਜਾਨੀ।
ਚੱਲ ਠੀਕ ਹੈ। ਆਹ ਯਾਰ ਆ ਗਿਆ ਸੋਹਣਾ ਓਏ। ਗੱਲ ਨੀ, ਮਿੱਟੀ ਦੋ ਤਿੰਨ ਦਿਨਾਂ ਚਲਾਵਾਂਗੇ ਆ ਮਿੱਟੀ ਭਿਉਂ ਇਹਨੂੰ ਵੀ ਭਿਉਣ ਨਹੀਂ ਸੀ ਲਾਵਾਂਗੇ ਵੀ ਆ ਜਾ ਮਾੜੀ ਜਿਹੀ ਵੱਧ ਕੇ ਮੈਂ ਨਿੱਕੇ ਦਾ ਆਪਾਂ ਦਾ ਕੰਮ ਕਰ ਦਾਂਗੇ। ਟੱਪ ਜਾਂਦੇ ਬਹਿੰਦੀ ਬਹਿੰਦੀ, ਕੋਈ ਗੱਲ ਨਹੀਂ। ਹੂੰ। ਮਿੱਟੀ ਤਾਂ ਚੰਗੀ ਯਾਰ, ਰੰਨ ਤਾਂ ਚੰਗੀ ਆ ਭੈਣ ਚੋਦ। ਆਵਾਂਗੇ ਨਜ਼ਾਰਾ ਪੂਰੀ ਨੇ। ਬਸ ਮਿੱਟੀ ਲਾਉਂਦੇ, ਦੋ ਮਿੱਟੀ ਲੱਗੂਗੀ, ਇਹਨੇ ਜਾਮਣਾ ਕਰ ਜਾਣਗੀਆਂ, ਜਾਮਣਾ ਦੇ ਬਹਾਨੇ ਸੱਤ ਲਾਂਗੇ ਤੇ ਜੀਰੀ ਜੂਰੀ ਚ ਕੱਖ ਪੱਟਣ ਲੱਗ ਜਾਂਗੇ। ਇਹਨੇ ਨਰਮਾ ਚੁਗਣ ਦਾ ਟਾਈਮ ਚੱਲ ਪੂਗਾ ਤਾਂ ਕੱਦੂ ਦਾ ਤੇਰਾ ਸਿਆਲ ਵਧੀਆ ਲੰਘੂਗਾ। ਹੂੰ ਜਮਾ ਤਾਂ ਜਮਾ ਭੈਣ ਦਾ ਜਮਾ ਗੱਜ ਨੇ ਬੀਜ ਤੇ ਯਾਰ ਆਪਣੇ ਓਏ। ਹਾਂ ਹਾਂ, ਇਹ ਆਹ ਮੱਕ ਜਾਈਏ, ਮੱਕ ਵੱਢਣ ਦੇ ਬਹਾਨੇ ਸਰਦਿਆ ਕਰਾਂਗੇ, ਛੱਲੀਆਂ ਹੋ ਜਾਣਗੀਆਂ। ਜਮਾ ਝੂਟੇ ਆਉਣਗੇ ਮੈਂ ਤੇਰਾ, ਝੂਟੇ ਆਉਣਗੇ। ਆਹਾ ਚੱਲ ਗਿਆ ਹੁਣ ਉੱਥੇ ਪੈਨੇ ਜਾ ਕੇ ਸੌਂਦੇ। ਆਹਾ ਮਾਰ ਕੱਦੂਆ ਘਰਾੜੇ।